ਮਾਲੇਰਕੋਟਲਾ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਮੰਦਰ ਵਿੱਚ ਚੋਰੀ ਕਰਨ ਵਾਲੇ ਦੋ ਕਥਿਤ ਮੁਲਜ਼ਮਾਂ ਨੂੰ ਕੁਝ ਹੀ ਦਿਨਾਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਅੱਜ ਐਸਐਸਪੀ ਦਫ਼ਤਰ ਵਿਖੇ ਰੱਖੀ ਇੱਕ ਪ੍ਰੈਸ ਵਾਰਤਾ ਦੇ ਦੌਰਾਨ ਐਸਐਸਪੀ ਮਾਲੇਰਕੋਟਲਾ ਸਰਦਾਰ ਗਗਨਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਰੀ ਅਤੇ ਬੇਅਦਬੀ ਦੇ ਦੋਸ਼ੀਆਂ ਨੂੰ ਚੋਰੀ ਕੀਤੇ ਪੰਜ ਸਟੀਲ ਗੱਲੇ ਸਮੇਤ ਜਿੰਦਰੇ, ਬਾਰਾਂ ਹਜ਼ਾਰ ਰੁਪਏ, ਵੀਹ ਚਾਂਦੀ ਦੇ ਛੋਟੇ ਸਿੱਕੇ, ਇੱਕ ਚਾਂਦੀ ਦਾ ਵੱਡਾ ਸਿੱਕਾ, ਅੱਠ ਚਾਂਦੀ ਦੇ ਛੋਟੇ ਗਲਾਸ, ਗੱਲਾ ਤੋੜਨ ਲਈ ਵਰਤੀਆਂ ਤਿੰਨ ਛੈਣੀਆਂ, ਰੈਂਚ ਅਤੇ ਇੱਕ ਪੇਚਕਸ ਬਰਾਮਦ ਕਰਕੇ ਪੁਲਿਸ ਰਿਮਾਂਡ ਤੇ ਭੇਜਿਆ ਗਿਆ। ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ ਅਤੇ ਹੋਰ ਵੀ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। ਇੱਥੇ ਵੀ ਜ਼ਿਕਰਯੋਗ ਹੈ ਕਿ ਸਿਟੀ ਦੋ ਦੀ ਐਸਐਚਓ ਮੈਡਮ ਗੁਰਪ੍ਰੀਤ ਕੌਰ ਅਤੇ ਉਹਨਾਂ ਦੀ ਟੀਮ ਦੇ ਵੱਲੋਂ ਇਸ ਕੇਸ ਨੂੰ ਸੁਲਝਾਉਣ ਦੇ ਵਿੱਚ ਵੱਡਾ ਰੋਲ ਅਦਾ ਕੀਤਾ ਗਿਆ।
ਗ੍ਰਿਫਤਾਰ ਕੀਤੇ ਆ।
ਇਹਦੇ ਵਿੱਚ ਇੱਕ ਚਾਰ ਜਿਹੜੀ ਚਾਰ ਦੀ ਮਿਡਨਾਈਟ ਹੈ, ਪੰਜ ਦੀ ਅਰਲੀ ਮਾਰਨਿੰਗ ਹੈ, ਉੱਥੇ ਇੱਕ ਜਿਹੜਾ ਜੈਨ ਮੰਦਿਰ ਹੈਗਾ, ਪਾਰਸਨਾਥ ਜੀ ਦਾ ਬੜਾ ਪੁਰਾਣਾ ਪ੍ਰਾਚੀਨ ਪ੍ਰਚਾ ਮੰਦਿਰ ਹੈ, ਉੱਥੇ ਚੋਰੀ ਹੋਈ ਸੀ। ਉਹਨਾਂ ਨੇ ਸਵੇਰੇ ਜਦੋਂ ਆ ਕੇ ਦੇਖਿਆ ਤੇ ਚੋਰੀ ਹੋਈ ਵੀ ਹੈ ਤੇ ਉਹਦੇ ਵਿੱਚ ਕੋਈ ਹੋਰ ਵੀ ਬੇਅਦਬੀ ਵੀ ਹੋਈ ਸੀਗੀ, ਜਿਹਦੇ ਵਿੱਚ ਚੋਰੀ ਦਾ ਪਰਚਾ ਦੇ ਕੇ ਤੇ ਬਾਅਦ ਚੋਂ ਜਿਹੜਾ ਦੋ ਸੌ ਪਚਾਨਵੇਂ ਬੇਅਦਬੀ ਦਾ ਵੀ ਲਾ ਕੇ ਪਰਚਾ ਦਿੱਤਾ ਗਿਆ ਸੀ। ਕਿਉਂਕਿ ਮੰਦਿਰ 'ਚ ਚੋਰੀ ਹੋਣਾ, ਕਿਸੇ ਵੀ ਧਾਰਮਿਕ ਜਗ੍ਹਾ ਤੇ ਚੋਰੀ ਹੋਣਾ ਬੜਾ ਸੈਂਸਿਟਿਵ ਹੋ ਜਾਂਦਾ ਹੈ। ਉਹਦੇ ਵਿੱਚ ਐਸਪੀਡੀ, ਡੀਐਸਪੀਡੀ, ਐਸਐਚਓ ਟੂ ਦੀ ਅਸੀਂ ਟੀਮ ਬਣਾਈ, ਜਿਹਦੇ ਵਿੱਚ ਕਾਫੀ ਮਿਹਨਤ ਕੀਤੀ ਤੇ ਉਹਦੇ ਵਿੱਚ ਹੁਣ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹ ਦੋ ਜਣੇ ਹੈਗੇ, ਮੁਹੰਮਦ ਅਜ਼ਹਰ ਤੇ ਮੁਹੰਮਦ ਸੁਹੇਲ। ਮੁਹੰਮਦ ਅਜ਼ਹਰ ਦੇ ਪਹਿਲੇ ਹੀ ਛੇ ਪਰਚੇ ਚੋਰੀ ਦੇ ਨੇ ਸਾਰੇ ਪਰਚੇ। ਤੇ ਜਿਹੜਾ ਮੁਹੰਮਦ ਸੁਹੇਲ ਹੈ, ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹਨਾਂ ਕੋਲੋਂ ਬਾਰਾਂ ਹਜ਼ਾਰ ਰੁਪਇਆ ਕੈਸ਼ ਜਿਹੜਾ ਫੜਿਆ ਗਿਆ ਤੇ ਕੁਛ ਚਾਂਦੀ ਦੇ ਸਿੱਕੇ ਨੇ, ਹੋਰ ਸਮਾਨ ਹੈ, ਉਹ ਰਿਕਵਰ ਕੀਤਾ ਗਿਆ। ਹੁਣ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹਨਾਂ ਨੇ ਸਮਾਨ ਹੋਰ ਕਿਹੜਾ ਕਿਹੜਾ ਸਮਾਨ ਸੀਗਾ ਜਾਂ ਕਿੰਨਾ ਕੈਸ਼ ਸੀ, ਸਹੀ ਪਤਾ ਲੱਗ ਜੂਗਾ। ਉਸ ਹਿਸਾਬ ਨਾਲ ਫਿਰ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਪਰਚੇ ਇਹਨਾਂ ਦੇ ਹੈਗੇ?
ਪਹਿਲੇ ਇਹਨਾਂ ਤੇ ਜਿਹੜਾ ਮੁਹੰਮਦ ਅਜ਼ਹਰ ਹੈ, ਉਹਦੇ ਤੇ ਛੇ ਚੋਰੀ ਦੇ ਪਰਚੇ ਆ ਸਾਰੇ। ਜਿਹੜਾ ਮੁਹੰਮਦ ਸੁਹੇਲ ਹੈ, ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇੱਕ ਬੜੀ ਅੱਛੀ ਤਫਤੀਸ਼ ਕੀਤੀ ਗਈ, ਬੜੀ ਮਿਹਨਤ ਨਾਲ ਇਹ ਬੰਦੇ ਫੜੇ ਆ।
ਸਰ, ਅਹ, ਕੀ ਕਹੀਏ ਜੀ, ਨਸ਼ੇ ਦੇ ਆਦੀ ਨੇ ਜੀ?
ਇਹ ਡਰੱਗਸ ਐਡਿਕਟ ਨੇ, ਜਿਹਦੇ ਕਰਕੇ ਨਸ਼ੇ ਕਰਕੇ ਜਦੋਂ ਇਹਨਾਂ ਨੂੰ ਚੀਜ਼ ਨਹੀਂ ਮਿਲਦੀ ਸੀ, ਫਿਰ ਇਹਨਾਂ ਨੇ ਮੰਦਿਰ 'ਚ ਚੋਰੀ ਕਰ ਲਈ ਤਾਂ ਕਿ ਉਸ ਪੈਸੇ ਦਾ ਜਾਂ ਜੋ ਵੀ ਚਾਂਦੀ ਵੇਚ ਕੇ ਵੀ ਇਹ ਨਸ਼ੇ ਦਾ ਆਪਣਾ ਸੇਵਨ ਪੂਰਾ ਕਰ ਸਕਣ।
ਰਿਕਵਰੀ ਹੋਇਆ ਤੇ ਰਿਮਾਂਡ ਲੈ ਲਿਆ ਗਿਆ?
ਰਿਮਾਂਡ ਤੇ ਨੇ ਹੁਣ ਤੇ ਉਸ ਤੋਂ ਬਾਅਦ ਹੁਣ ਅੱਗੇ ਪੁੱਛਗਿੱਛ ਅ, ਜਾਰੀ ਹੈ।
ਸਰ, ਇਹਨਾਂ ਦੇ ਪਰਸੋਂ ਗੋਲੀਆਂ ਦੇ ਵੀ ਪਰਚੇ ਹੋਏ ਸੀ, ਕੀ ਉਹਦੇ ਗੋਲੀਆਂ?
ਉਹਦੇ ਉਹਦੇ ਵਿੱਚ ਉਹ ਵੱਖਰਾ ਕੇਸ ਹੈਗਾ, ਉਹ ਵੱਖਰਾ ਆਪਾਂ ਉਹਦੇ 'ਚ ਕਰਾਂਗੇ। ਇਸ ਪਾਰਟਿਕੂਲਰ ਇਹਦੇ ਬਾਰੇ ਹੀ ਹੈ।
ਸਰ, ਇੱਕ ਤਾਂ ਜਿਹੜੀ ਚੋਰੀਆਂ ਪਹਿਲਾਂ ਹੋਰ ਹੋਈਆਂ ਹੋਈਆਂ ਨੇ, ਸੋਨਾ ਚਾਂਦੀ ਦੀ ਹੋਈਆਂ ਨੇ, ਕਈ ਕੇਸ ਤਾਂ ਕਲੋਜ਼ ਕਰ ਦਿੱਤੇ ਗਏ ਐਫ ਆਈ ਆਰ, ਤੇ ਹੁਣ ਇੱਕ ਚੋਰੀ ਸੀ ਆਪਣੇ ਹਜ਼ਾਰ ਕੋਲੇ।
ਹੂੰ ਐਫ I ਐਫ ਆਈ ਆਰ ਦੀ ਪਿੱਛੇ ਜਿੰਨੀਆਂ ਵੀ ਚੋਰੀਆਂ ਹੋਈਆਂ, ਉਸ 'ਚ ਬੜੀ ਡਿਟੇਲ ਨਾਲ ਅਸੀਂ ਕਰ ਰਹੇ ਹਾਂ। ਹੋਰ ਵੀ ਪਿੱਛੇ ਚੋਰੀਆਂ ਹੋਈਆਂ ਸੀਗੀਆਂ, ਤੇ ਇਹ ਜਦੋਂ ਜਿਹੜੀ ਕਲੋਜ਼ਰ ਤਾਂ ਕਰਦੀ ਦੀ ਇੱਕ ਬੁਨਿਆਦ ਹੁੰਦੀ ਹੈ ਵੀ ਜੇ ਕੋਈ ਨਹੀਂ ਟਰੇਸ ਹੁੰਦੀ, ਉਹਨੂੰ ਅਨਟਰੇਸ ਭਰਿਆ ਜਾਵੇ, ਪਰ ਉਹ ਉਹ ਇਹ ਨਹੀਂ ਵੀ ਪਰਚਾ ਹੀ ਖਤਮ ਹੋ ਗਿਆ। ਉਹ ਜੇ ਕੱਲ੍ਹ ਨੂੰ ਬੰਦੇ ਫੜੇ ਜਾਂਦੇ ਆ, ਜਿਵੇਂ ਇਹੀ ਫੋਰ ਐਗਜ਼ਾਮਪਲ ਜੇ ਪੁੱਛ ਕੇ ਚ ਆ ਗਏ ਬੰਦੇ ਵੀ ਅਸੀਂ ਉਹ ਵੀ ਚੋਰੀ ਕੀਤੀ ਸੀ, ਇਹ ਨਹੀਂ ਵੀ ਪਰਚਾ ਕੈਂਸਲ ਹੋ ਗਿਆ, ਉਹ ਅਨਟਰੇਸ ਭਰਿਆ ਜਾਂਦਾ, ਉਹਨੂੰ ਆਪਾਂ ਰੀਓਪਨ ਕਰ ਸਕਦੇ ਹਾਂ। ਸੋ ਪਰਚਾ ਜਿਹੜੀ ਚੋਰੀ ਦੇ ਨੇ ਜਾਂ ਕੋਈ ਵੀ ਹੁੰਦੇ ਆ, ਉਹ ਅਨਟਰੇਸ ਭਰਦੇ ਆ, ਕੈਂਸਲ ਨਹੀਂ ਹੁੰਦਾ ਪਰਚਾ।